ਲਵ ਭਾਜੀ, ਜਦੋਂ ਨਾ ਸੋਸ਼ਲ ਮੀਡੀਆ ਤੇ ਬਲਵਿੰਦਰ ਬੁੱਗਾ ਜੀ ਦੀ ਇੱਕ ਵੀਡੀਓ ਵਾਇਰਲ ਹੁੰਦੀ, ਜਿਹਦੇ ਵਿੱਚ ਉਹ ਕਹਿੰਦੇ ਕਿ ਅੱਜ ਚਮਾਰ ਜਿਹੜੇ ਆ ਬੜੇ ਪੈਸੇ ਵਾਲੇ ਆ, ਉਹਨਾਂ ਦੇ ਆਪਣੇ ਕਾਰੋਬਾਰ ਆ, ਆਪਣੇ ਬਿਜ਼ਨਸ ਆ, ਪੈਟਰੋਲ ਪੰਪਾਂ ਦੇ ਮਾਲਕ ਆ, ਤੇ ਸੋਸ਼ਲ ਮੀਡੀਆ ਤੇ ਵੀਡੀਓ ਇੱਕ ਵਾਇਰਲ ਹੋ ਰਹੀ ਸੀਗੀ ਕਿ ਉਹਨਾਂ ਦਾ ਪੰਪ ਵੀ ਆ, ਤੇ ਅਸੀਂ ਸਪੈਸ਼ਲ ਜਿਹੜਾ ਨਕੋਦਰ ਤੋਂ ਮੁੰਡਾ ਹੁਸ਼ਿਆਰਪੁਰ ਤੋਂ ਅਸੀਂ ਦੇਖਣਾ ਹੈ ਕਿ ਵਾਕਈ ਹੀ ਜਿਹੜਾ ਬਲਵਿੰਦਰ ਬੁੱਗਾ ਨੇ ਸਪੀਚ ਦਿੱਤੀ ਸੀ ਕਿ ਵਾਕਈ ਪੈਟਰੋਲ ਪੰਪ ਹੈਗਾ ਜਾਂ ਫਿਰ ਹਵਾ 'ਚ ਹੀ ਗੱਲਾਂ ਸੀਗੀਆਂ। ਪਰ ਜਦੋਂ ਇੱਥੇ ਅਸੀਂ ਆ ਕੇ ਉਹਨਾਂ ਨੇ ਕਿਹਾ ਸੀਗਾ, ਜਿਹੜੇ ਬੂਟਾਂ ਮੰਡੀ ਦੇ ਸੇਠ ਸੀਗੇ ਜਾਂ ਬੂਟਾਂ ਮੰਡੀ ਚਮਾਰ ਸੀ, ਉਹਨੇ ਕਿਹਾ ਸੀ ਤੁਸੀਂ jalandhar ਤੱਕ ਕੀ ਲੈਣਾ, ਕਿ ਇਹ ਵਾਕਈ ਗੱਲ ਹੋਈ ਸੀਗੀ? ਸੱਚ ਹੈ ਜੀ?
ਜੀ ਜੀ, ਇਹ ਗੱਲ ਇਹ ਸੱਚੀ ਗੱਲ ਹੋਈ ਸੀ ਜੀ। ਅੱਜ ਤੋਂ ਜਿਹੜੇ ਆਪਣੇ ਮੇਨ ਜਿਹੜੇ ਸੇਠ ਸੀ ਉੱਥੇ ਦੇ ਬੂਟਾਂ ਮੰਡੀ ਦੇ, ਅਤੇ ਉਹਨਾਂ ਦੇ ਵਿੱਚ ਗੱਲਬਾਤ ਅਸੀਂ ਵੀ ਸੁਣੀ ਆ, ਬਹੁਤ ਮਤਲਬ ਪੁਰਾਣੀ ਗੱਲ ਆ ਉੱਦਾਂ ਵੈਸੇ, ਅਤੇ ਸੁਣੀ ਸੀ ਕਿ ਉਹਨਾਂ ਨੇ ਕਿਹਾ ਕਿ ਇੱਥੋਂ ਜਿਹੜੀ ਆ ਸਾਨੂੰ ਸਮੈਲ ਆਉਂਦੀ ਆ, ਚੰਮ ਦੇ ਕੰਮ ਸਮੈਲ ਆਉਂਦੀ, ਤੁਸੀਂ ਇਹ ਜਿਹੜਾ ਏਰੀਆ ਛੱਡ ਦਿਓ।
ਚੰਮ ਦੇ ਕੰਮ 'ਚ
ਪਰ ਜਿਹੜੇ ਆਪਣੇ ਸੇਠ ਸੀ ਉਸ ਟਾਈਮ,
ਆਪਣੇ ਜਿਹੜੇ ਚਮਾਰ ਸੀਗੇ ਬੂਟਾਂ ਮੰਡੀ
ਹਾਂਜੀ, ਆਪਣੇ ਜਿਹੜੇ ਚਮਾਰ ਮੇਨ ਜਿਹੜੇ ਮੋਹਤਬਾਰ ਬੰਦੇ ਚਮਾਰ ਜਿਹਨਾਂ ਨੂੰ ਕਹਿੰਦੇ ਵੱਡੇ ਬਿਜ਼ਨਸਮੈਨ, ਹਾਂਜੀ, ਬਿਜ਼ਨਸਮੈਨ ਸੀ, ਉਹਨਾਂ ਨੇ ਕਿਹਾ ਤੁਸੀਂ ਸਾਡਾ jalandhar ਛੱਡਣ ਦਾ ਕੀ ਲਓਗੇ
ਬਿਜ਼ਨਸ। ਸਰ, ਪੰਜਾਬ ਦੇ ਇਤਿਹਾਸ ਵਿੱਚ ਹੁਣ ਤੱਕ ਪੰਜ ਸਾਲ ਦੇ ਲਈ ਕਿਸੇ ਵੀ ਐਸਸੀ ਬੰਦੇ ਨੂੰ ਸੀਐਮ ਬਣਨ ਦਾ ਮੌਕਾ ਨਹੀਂ ਦਿੱਤਾ ਕਿਸੇ ਵੀ ਪਾਰਟੀ ਨੇ।
ਜੀ।
ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰਵਿਦਾਸੀਆ ਤੇ ਬਾਲਮੀਕੀ ਭਾਈਚਾਰੇ ਦਾ ਪੂਰੇ ਪੰਜ ਸਾਲ ਦੇ ਲਈ ਸੀਐਮ ਬਣ ਸਕਦਾ? ਅਗਰ ਬਣ ਸਕਦਾ ਤੇ ਤੁਹਾਡੀ ਨਜ਼ਰ ਦੇ ਵਿੱਚ ਕਿਹੜੀ ਪਾਰਟੀ ਹੈ ਜਿਹੜਾ ਵਾਕਈ ਹੀ ਰਵਿਦਾਸੀਆ ਤੇ ਬਾਲਮੀਕੀ ਭਾਈਚਾਰੇ ਦੇ ਵਿੱਚੋਂ ਸੀਐਮ ਤੋਂ ਜਿਹੜਾ ਡਿਪਟੀ ਸੀਐਮ ਲਾ ਸਕਦੀ, ਕਿਹੜੀ ਪਾਰਟੀ ਤੁਹਾਡੀ ਨਜ਼ਰ ਵਿੱਚ?
ਦੇਖੋ ਭਾਜੀ, ਇਹਦੇ ਵਿੱਚ ਜਿਹੜਾ ਮੁੱਦਾ ਜਿਹੜਾ ਪਾਰਟੀ ਵਾਈਜ਼ ਆ ਜਾਣਾ, ਆਪਾਂ ਦੱਸ ਨਹੀਂ ਸਕਦੇ ਇਸ ਵਿੱਚ ਪਾਰਟੀ ਦਾ।
ਫੇਰ ਵੀ ਫੇਰ ਵੀ ਦੇਣਾ ਚਾਹੀਦਾ ਮੌਕਾ।
ਬਸ ਦੇਖੋ, ਇਹਨਾਂ ਨੇ ਜਿੱਦਾਂ ਹੁਣ ਐਤਕੀ ਬੜੇ ਤੁਹਾਡੇ ਸਾਹਮਣੇ ਸਰਕਾਰਾਂ ਵਾਅਦੇ ਕਰਦੀਆਂ ਵਾ ਅਸੀਂ ਡਿਪਟੀ ਸੀ ਐਮ ਲਾਵਾਂਗੇ।
ਆ ਮੌਜੂਦਾ ਸਰਕਾਰ ਨੇ ਵੀ ਲਾਇਆ
ਹਾਂਜੀ, ਮੌਜੂਦਾ ਸਰਕਾਰ ਨੇ ਕਿਹਾ ਸੀ ਕਿ ਹਾਂ ਵੀ ਅਸੀਂ ਡਿਪਟੀ ਸੀ ਐਮ ਲਾਵਾਂਗੇ।
ਲਾਇਆ,
ਦੇਖੋ, ਲਾਇਆ ਤਾਂ ਨਹੀਂ ਹੈ ਜੀ।
ਪਰ ਐਸਸੀ ਚੇਅਰਮੈਨ ਲਾਤਾ ਉਹਨਾਂ ਨੇ ਐਸਸੀ ਕਮਿਸ਼ਨ ਦਾ,
ਜੋ ਗੜੀ ਸਾਹਿਬ ਜੀ ਨੂੰ ਲਾਤਾ ਜੀ ਐਸਸੀ ਕਮਿਸ਼ਨ ਦਾ। ਹਾਂਜੀ,
ਪਰ ਡਿਪਟੀ ਸੀਐਮ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਹੋ ਜੂ ਨਾ? ਜੇ ਤੁਹਾਨੂੰ ਮੌਕਾ ਮਿਲਦਾ ਤੁਹਾਨੂੰ ਕਿੱਦਾਂ ਖੁਸ਼ੀ ਹੋਊਗੀ ਸੀਐਮ ਬਣਨ ਦੀ ਕਿ ਨਹੀਂ?
ਦੇਖੋ ਜੀ, ਇਹ ਬਿਲਕੁਲ ਜੀ, ਬਿਲਕੁਲ, ਬਹੁਤ ਖੁਸ਼ੀ ਹੋਊਗੀ ਜੀ। ਇਹ ਜਿਹੜੀ ਇਹ ਸੱਚ ਆ, ਪ੍ਰਧਾਨ ਬੁੱਗਾ ਜੀ ਨੇ ਗੱਲ ਕਹੀ ਆ, ਇਹ ਪੂਰੀ ਸੱਚ ਆ ਜੀ।
ਸਰ, ਕਾਫੀ ਲੰਬਾ ਸ ਪਹਿਲਾਂ ਦੀ ਗੱਲ ਹੈ, ਪਰ ਉਦੋਂ ਤਾਂ ਬ- ਲੋਕ ਘੱਟ ਬਾਹਰ ਗਏ ਸੀ, ਪਰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਪੂਰਾ ਦੁਆਬਾ ਹੀ ਜਿਹੜਾ ਖ- ਚਮਾਰਾਂ ਦਾ ਗੜ੍ਹ ਜਿਹਨੂੰ ਕਿਹਾ ਜਾਂਦਾ ਕਿ ਹਰ ਪਿੰਡ ਵਿੱਚ, ਹਰ ਘਰ ਵਿੱਚ ਕੋਈ ਨਾ ਕੋਈ ਵਿਦੇਸ਼ ਵਿੱਚ ਗਿਆ ਆ, ਕਿ ਜਿਹੜੀ ਕੌਮ ਆ ਅੱਜ ਕਾਫੀ ਸ਼ਕਤੀਸ਼ਾਲੀ ਹੋ ਗਈ ਹੈ ਨਾ, ਕਿ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਚਮਾਰ ਸੀਐਮ ਬਣ ਜੂ ਪੰਜਾਬ ਦਾ?
ਬਿਲਕੁਲ ਬਿਲਕੁਲ ਜੀ। ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣੇ ਬ- ਜਿਹੜੇ ਸਾਡੇ ਭਰਾ ਵਾ ਬੜੇ ਬਹੁਤ ਤਰੱਕੀਆਂ ਕਰ ਰਹੇ ਆ, ਛੋਟੀਆਂ ਕੰਟਰੀਆਂ, ਵੱਡੀਆਂ ਕੰਟਰੀਆਂ ਜਾ ਕੇ ਦੇਖੋ ਮਿਸ਼ਨ ਫੈਲਾ ਰਹੇ ਆਪਣੇ ਰਹਿਬਰਾਂ ਦਾ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਇਸ ਸਮੇਂ ਅਸੀਂ ਪਹੁੰਚੇ ਹਾਂ ਭੋਗਪੁਰ ਦੇ ਕੋਲ ਇੱਕ ਪਿੰਡ ਆ ਜੀ, ਪਿੰਡ ਦਾ ਨਾਮ ਹੈਗਾ ਜੀ ਲਹਾਰਾਂ, ਤੇ ਸਾਡੇ ਨਾਲ guru ravidas tiger force ਦੇ ਭੋਗਪੁਰ ਤੋਂ ਪ੍ਰਧਾਨ ਸਾਹਿਬ love Kojha ਜੀ ਹਨ। ਸਰ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਦੇਣੀ ਚਾਹੁੰਦੇ ਹਾਂ ਕਿ ਆਪਾਂ ਜਿਸ ਪੈਟਰੋਲ ਪੰਪ ਤੇ ਬੈਠੇ ਹਾਂ, ਇਹਦਾ ਜਿਹੜਾ ਮਾਲਿਕ ਹੈ ਬਲਵਿੰਦਰ ਬੁੱਗਾ ਜੀ ਹਨ।
ਕੁਮਾਰ ਬੁੱਗਾ ਜੀ। ਜੀ।
ਸੋ ਜਦੋਂ ਤੁਹਾਨੂੰ ਇਹ ਗੱਲ ਪਤਾ ਲੱਗੀ ਕਿ ਬਲਵਿੰਦਰ ਬੁੱਗਾ ਜੀ ਨੇ ਪੈਟਰੋਲ ਪੰਪ ਜਿਹੜਾ ਆ ਉਹਦੇ ਮਾਲਕ ਬਣ ਗਏ, ਕਿੰਨੀ ਕੁ ਖੁਸ਼ੀ ਮਹਿਸੂਸ?
ਜੀ। ਸੇ ਸਭ ਤੋਂ ਪਹਿਲਾਂ ਜੀ ਜੈ ਗੁਰਦੇਵ, ਜੈ ਭੀਮ ਜੀ। ਸਾਨੂੰ ਜਦੋਂ ਪਤਾ ਲੱਗਾ ਪ੍ਰਧਾਨ ਜੀ ਉਹਨਾਂ ਨੇ ਜਦੋਂ ਪੰਪ ਖਰੀਦਿਆ ਤਾਂ ਸਾਡੇ ਪੂਰੇ ਸਮਾਜ ਨੂੰ ਪੂਰੇ ਸਮਾਜ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਸਾਡੇ ਜਿਹੜੇ ਸਮਾਜ ਤਰੱਕੀਆਂ ਕਰ ਰਹੇ ਆ ਅਤੇ ਭਾਈ ਹੁਣੇ ਜਿਹੜੇ ਮਾਲਕ ਬਣੇ ਆ ਇਸ ਪੰਪ ਦੇ। ਸੋ ਸੋ ਸਪੈਸ਼ਲ ਅਸੀਂ ਉਹਨਾਂ ਦੇ ਦਫ਼ਤਰ ਆਏ ਉਹਨਾਂ ਨੂੰ ਮੁਬਾਰਕ ਦੇਣ।
ਲਵ ਭਾਜੀ, ਜਦੋਂ ਨਾ ਸੋਸ਼ਲ ਮੀਡੀਆ ਤੇ ਬਲਵਿੰਦਰ ਬੁੱਗਾ ਜੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਉਹ ਕਹਿੰਦੇ ਕਿ ਅੱਜ ਚਮਾਰ ਜਿਹੜੇ ਆ ਬੜੇ ਪੈਸੇ ਵਾਲੇ ਆ, ਉਹਨਾਂ ਦੇ ਆਪਣੇ ਕਾਰੋਬਾਰ ਆ, ਆਪਣੇ ਬਿਜ਼ਨਸ ਆ, ਪੈਟਰੋਲ ਪੰਪਾਂ ਦੇ ਮਾਲਕ ਆ, ਤੇ ਸੋਸ਼ਲ ਮੀਡੀਆ ਤੇ ਵੀਡੀਓ ਇੱਕ ਵਾਇਰਲ ਹੋ ਰਹੀ ਸੀ ਕਿ ਉਹਨਾਂ ਦਾ ਪੰਪ ਵੀ ਆ, ਤੇ ਅਸੀਂ ਸਪੈਸ਼ਲ ਜਿਹੜਾ ਨਕੋਦਰ ਤੋਂ ਮੁੰਡਾ ਹੁਸ਼ਿਆਰਪੁਰ ਤੋਂ ਅਸੀਂ ਦੇਖਣਾ ਹੈ ਕਿ ਵਾਕਈ ਹੀ ਜਿਹੜਾ ਬਲਵਿੰਦਰ ਬੁੱਗਾ ਨੇ ਸਪੀਚ ਦਿੱਤੀ ਸੀ ਕਿ ਵਾਕਈ ਪੈਟਰੋਲ ਪੰਪ ਹੈਗਾ ਜਾਂ ਫਿਰ ਹਵਾ 'ਚ ਹੀ ਗੱਲਾਂ ਸੀਗੀਆਂ। ਪਰ ਜਦੋਂ ਇੱਥੇ ਅਸੀਂ ਆ ਕੇ ਦੇਖਿਆ ਤਾਂ ਵਾਕਈ ਹੀ ਅੰਬੇਦਕਰ ਸੈਨਾ ਪੰਜਾਬ ਦੇ ਪ੍ਰਧਾਨ ਬਲਵਿੰਦਰ ਬੁੱਗਾ ਹੋਣੀ ਜਿਹੜੇ ਆ ਇਸ ਪੈਟਰੋਲ ਪੰਪ ਦੇ ਮਾਲਕ ਆ। ਬਾਕੀ ਸਰ, ਜਿੱਦਾਂ ਬਲਵਿੰਦਰ ਭਾਜੀ ਦੀ ਵੀਡੀਓ ਦੇ ਵਿੱਚ ਉਹਨੇ ਕਿਹਾ ਸੀ ਕਿ ਚਮਾਰ ਜਿਹੜੇ ਆ ਉਹ ਅੱਜ ਬਹੁਤ ਜ਼ਿਆਦਾ ਤਾਕਤਵਰ ਆ, ਔਰ ਜਿਵੇਂ ਉਹਨਾਂ ਨੇ ਬੂਟਾ ਮੰਡੀ ਦਾ ਇੱਕ ਇਤਿਹਾਸਿਕ ਜਿਹੜੀ ਗੱਲ ਦੱਸੀ ਸੀ ਕਿ ਜਦੋਂ ਬੂਟਾ ਮੰਡੀ ਦੇ ਚਮਾਰਾਂ ਨੂੰ ਕਿਹਾ ਗਿਆ ਸੀਗਾ ਕਿ ਬੂਟਾ ਮੰਡੀ ਤੋਂ ਤੁਸੀਂ ਜਾਂ jalandhar ਤੋਂ ਤੁਸੀਂ ਇੱਧਰ ਉੱਧਰ ਹੋ ਜਾਓ, ਕਿਉਂਕਿ ਜਿਹੜਾ ਉਹ ਕਾਰੋਬਾਰ ਸੀਗਾ ਚੰਮ ਦਾ ਸੀਗਾ, ਸ਼ਾਇਦ ਉਹਦੇ ਕਰਕੇ ਕਿਹਾ ਸੀ। ਅਤੇ ਉਦੋਂ ਬਾਅਦ ਜਿਹੜੇ ਭਾਈ ਹੁਣ ਦੱਸਿਆ ਕਿ ਉਹਨਾਂ ਨੇ ਕਿਹਾ ਸੀਗਾ ਜਿਹੜੇ ਬੂਟਾ ਮੰਡੀ ਦੇ ਸੇਠ ਸੀਗੇ ਜਾਂ ਬੂਟਾ ਮੰਡੀ ਚਮਾਰ ਸੀ, ਉਹਨੇ ਕਿਹਾ ਸੀ ਤੁਸੀਂ jalandhar ਤੱਕ ਕੀ ਲੈਣਾ। ਕੀ ਇਹ ਵਾਕਈ ਗੱਲ ਹੋਈ ਸੀ ਕਿ ਸੱਚ ਹੈ ਜੀ?
ਜੀ ਜੀ, ਇਹ ਗੱਲ ਇਹ ਸੱਚੀ ਗੱਲ ਹੋਈ ਸੀ ਜੀ। ਅੱਜ ਤੋਂ ਜਿਹੜੇ ਆਪਣੇ ਮੇਨ ਜਿਹੜੇ ਸੇਠ ਸੀ ਉੱਥੇ ਦੇ ਬੂਟਾ ਮੰਡੀ ਦੇ, ਅਤੇ ਉਹਨਾਂ ਦੇ ਵਿੱਚ ਗੱਲਬਾਤ ਅਸੀਂ ਵੀ ਸੁਣੀ ਆ, ਬਹੁਤ ਮਤਲਬ ਪੁਰਾਣੀ ਗੱਲ ਆ ਉੱਦਾਂ ਵੈਸੇ, ਅਤੇ ਸੁਣੀ ਸੀ ਕਿ ਉਹਨਾਂ ਨੇ ਕਿਹਾ ਕਿ ਇਹ 'ਚੋਂ ਜਿਹੜੀ ਆ ਸਾਨੂੰ ਸਮੈਲ ਆਉਂਦੀ ਆ, ਚੰਮ ਦੇ ਕੰਮ ਸਮੈਲ ਆਉਂਦੀ, ਤੁਸੀਂ ਇਹ ਜਿਹੜਾ ਏਰੀਆ ਛੱਡ ਦਿਓ।
ਚੰਮ ਦੇ ਕੰਮ 'ਚ
ਪਰ ਜਿਹੜੇ ਆਪਣੇ ਸੇਠ ਸੀ ਉਸ ਟਾਈਮ,
ਆਪਣੇ ਜਿਹੜੇ ਚਮਾਰ ਸੀਗੇ ਬੂਟਾ ਮੰਡੀ
ਹਾਂਜੀ, ਆਪਣੇ ਜਿਹੜੇ ਚਮਾਰ ਮੇਨ ਜਿਹੜੇ ਮੋਹਤਬਾਰ ਬੰਦੇ ਚਮਾਰ ਜਿਹਨਾਂ ਨੂੰ ਕਹਿੰਦੇ, ਵੱਡੇ ਹਾਂਜੀ ਬਿਜ਼ਨਸਮੈਨ ਸੀ, ਉਹਨਾਂ ਨੇ ਕਿਹਾ ਤੁਸੀਂ ਸਾਡਾ jalandhar ਛੱਡਣ ਦਾ ਕੀ ਲਓਗੇ।
ਬਿਜ਼ਨਸ।
ਇਹ ਜਿਹੜੀ ਇਹ ਸੱਚ ਆ, ਪ੍ਰਧਾਨ ਬੁੱਗਾ ਜੀ ਨੇ ਗੱਲ ਕਹੀ ਆ, ਇਹ ਪੂਰੀ ਸੱਚ ਆ ਜੀ।
ਸਰ, ਕਾਫੀ ਲੰਬਾ ਸ ਪਹਿਲਾਂ ਦੀ ਗੱਲ ਹੈ, ਪਰ ਉਦੋਂ ਤਾਂ ਬ ਲੋਕ ਘੱਟ ਬਾਹਰ ਗਏ ਸੀ, ਪਰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਪੂਰਾ ਦੁਆਬਾ ਹੀ ਜਿਹੜਾ ਖ ਚਮਾਰਾਂ ਦਾ ਗੜ੍ਹ ਜਿਹਨੂੰ ਕਿਹਾ ਜਾਂਦਾ ਕਿ ਹਰ ਪਿੰਡ ਵਿੱਚ ਹਰ ਘਰ ਵਿੱਚ ਕੋਈ ਨਾ ਕੋਈ ਵਿਦੇਸ਼ ਵਿੱਚ ਗਿਆ ਆ, ਕਿ ਜਿਹੜੀ ਕੌਮ ਆ ਅੱਜ ਕਾਫੀ ਸ਼ਕਤੀਸ਼ਾਲੀ ਹੋ ਗਈ ਹੈ ਨਾ। ਕਿ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਚਮਾਰ ਸੀ ਐਮ ਬਣ ਜੂ ਪੰਜਾਬ ਦਾ?
ਬਿਲਕੁਲ ਬਿਲਕੁਲ ਜੀ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣੇ ਬ ਜਿਹੜੇ ਸਾਡੇ ਭਰਾ ਵਾ ਬੜੇ ਬਹੁਤ ਤਰੱਕੀਆਂ ਕਰ ਰਹੇ ਆ, ਛੋਟੀਆਂ ਕੰਟਰੀਆਂ ਵੱਡੀਆਂ ਕੰਟਰੀਆਂ ਜਾ ਕੇ ਦੇਖੋ ਮਿਸ਼ਨ ਫੈਲਾ ਰਹੇ ਆਪਣੇ ਰਹਿਬਰਾਂ ਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਬਾਬਾ ਸਾਹਿਬ ਜੀ ਦੀ ਉਹਨਾਂ ਦੀ ਸੋਚ ਆ, ਉਹਨਾਂ ਨੂੰ ਲੈ ਕੇ ਇਸ ਤੱਕ ਪਹੁੰਚ ਰਹੇ ਆ। ਅਤੇ ਮੈਨੂੰ ਵੀ ਇਹੀ ਸੌ ਪਰਸੈਂਟ ਜਿਹੜਾ ਲੱਗ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਹੀ ਸੀ ਐਮ ਹੋਊਗਾ, ਸਾਡਾ ਜਿਹੜਾ ਪ੍ਰਧਾਨ ਮੰਤਰੀ।
ਸਰ, ਪੰਜਾਬ ਦੇ ਇਤਿਹਾਸ ਵਿੱਚ ਹੁਣ ਤੱਕ ਪੰਜ ਸਾਲ ਦੇ ਲਈ ਕਿਸੇ ਵੀ ਐਸਸੀ ਬੰਦੇ ਨੂੰ ਸੀ ਐਮ ਬਣਨ ਦਾ ਮੌਕਾ ਨਹੀਂ ਦਿੱਤਾ ਕਿਸੇ ਵੀ ਪਾਰਟੀ ਨੇ।
ਜੀ।
ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰਵਿਦਾਸੀਆ ਤੇ ਬਾਲਮੀਕੀ ਭਾਈਚਾਰੇ ਦਾ ਪੂਰੇ ਪੰਜ ਸਾਲ ਦੇ ਲਈ ਸੀ ਐਮ ਬਣ ਸਕਦਾ? ਅਗਰ ਬਣ ਸਕਦਾ ਤੇ ਤੁਹਾਡੀ ਨਜ਼ਰ ਵਿੱਚ ਕਿਹੜੀ ਪਾਰਟੀ ਹੈ ਜਿਹੜਾ ਵਾਕਈ ਹੀ ਰਵਿਦਾਸੀਆ ਤੇ ਬਾਲਮੀਕੀ ਭਾਈਚਾਰੇ ਦੇ ਵਿੱਚੋਂ ਸੀ ਐਮ ਤੋਂ ਜਿਹੜਾ ਡਿਪਟੀ ਸੀ ਐਮ ਲਾ ਸਕਦੀ, ਕਿਹੜੀ ਪਾਰਟੀ ਤੁਹਾਡੀ ਨਜ਼ਰ ਵਿੱਚ?
ਦੇਖੋ ਭਾਜੀ, ਇਹਦੇ ਵਿੱਚ ਜਿਹੜਾ ਮੁੱਦਾ ਜਿਹੜਾ ਪਾਰਟੀ ਵਾਈਜ਼ ਆ ਜਾਣਾ, ਆਪਾਂ ਦੱਸ ਨਹੀਂ ਸਕਦੇ ਇਸ ਵਿੱਚ ਪਾਰਟੀ ਦਾ।
ਫੇਰ ਵੀ ਫੇਰ ਵੀ ਦੇਣਾ ਚਾਹੀਦਾ ਮੌਕਾ।
ਬਸ ਦੇਖੋ, ਇਹਨਾਂ ਨੇ ਜਿੱਦਾਂ ਹੁਣ ਐਤਕੀ ਬੜੇ ਤੁਹਾਡੇ ਸਾਹਮਣੇ ਸਰਕਾਰਾਂ ਵਾਅਦੇ ਕਰਦੀਆਂ ਵਾ ਅਸੀਂ ਡਿਪਟੀ ਸੀ ਐਮ ਲਾਵਾਂਗੇ।
ਆ ਮੌਜੂਦਾ ਸਰਕਾਰ ਨੇ ਵੀ ਲਾਇਆ।
ਹਾਂਜੀ, ਮੌਜੂਦਾ ਸਰਕਾਰ ਨੇ ਕਿਹਾ ਸੀ ਕਿ ਹਾਂ ਵੀ ਅਸੀਂ ਡਿਪਟੀ ਸੀ ਐਮ ਲਾਵਾਂਗੇ।
ਲਾਇਆ,
ਦੇਖੋ, ਲਾਇਆ ਤਾਂ ਨਹੀਂ ਹੈ ਜੀ।
ਪਰ ਐਸਸੀ ਚੇਅਰਮੈਨ ਲਾਤਾ ਉਹਨਾਂ ਨੇ ਐਸਸੀ ਕਮਿਸ਼ਨ ਦਾ।
ਜੋ ਗੜੀ ਸਾਹਿਬ ਜੀ ਨੂੰ ਲਾਤਾ ਜੀ ਐਸਸੀ ਕਮਿਸ਼ਨ ਦਾ। ਹਾਂਜੀ।
ਪਰ ਡਿਪਟੀ ਸੀਐਮ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਹੋ ਜੂ ਨਾ? ਜੇ ਤੁਹਾਨੂੰ ਮੌਕਾ ਮਿਲਦਾ ਤੁਹਾਨੂੰ ਕਿੱਦਾਂ ਖੁਸ਼ੀ ਹੋਊਗੀ ਸੀਐਮ ਬਣਨ ਦੀ ਕਿ ਨਹੀਂ?
ਦੇਖੋ ਜੀ, ਇਹ ਬਿਲਕੁਲ ਜੀ, ਬਿਲਕੁਲ, ਬਹੁਤ ਖੁਸ਼ੀ ਹੋਊਗੀ ਜੀ। ਇਹ
ਕਿਹੜਾ ਕੰਮ ਪਹਿਲਾਂ ਕਰੋਗੇ ਤੁਸੀਂ ਸਮਾਜ ਦਾ?
ਅਸੀਂ
ਮੰਨ ਲਓ ਅਗਰ ਤੁਹਾਨੂੰ ਪੰਜਾਬ ਦੀ ਮੌਜੂਦਾ ਸਰਕਾਰ ਡਿਪਟੀ ਸੀਐਮ ਦਾ ਅਹੁਦਾ ਦੇ ਦਿੰਦੀ ਆ ਤੇ ਤੁਸੀਂ ਕਿਹੜਾ ਇਹੋ ਜਿਹਾ ਕੰਮ ਕਰੋਗੇ ਕਿ ਯਾਰ ਲੋਕ ਕਹਿਣ ਵਾਕਈ ਵੀ ਸਾਡੇ ਕੌਮ ਦਾ ਬੰਦਾ ਲੱਗਾ?
ਜੀ ਦੇਖੋ ਜੀ, ਅਸੀਂ ਤਾਂ ਹਰ ਇੱਕ ਸਮਾਜ ਨੂੰ ਪਹਿਲਾਂ ਮੂਹਰੇ ਰੱਖ ਕੇ ਚੱਲਾਂਗੇ। ਆਪਣੇ ਜਿਹੜੇ ਸਾਡੇ ਸਮਾਜ ਦੇ ਕੰਮ ਆ, ਜਿਹੜੇ ਸਾਡੇ ਨਾਲ ਅੱਤਿਆਚਾਰ ਇੰਨੇ ਹੋ ਰਹੇ ਆ, ਹਰ ਇੱਕ ਸਰਕਾਰ ਨੇ ਕੀਤੇ ਆ ਜਾਂ ਪਿੱਛੇ ਵੀ ਸਾਡੇ ਨਾਲ ਹੋਆ ਹੋ ਰਹੇ ਆ।
ਸਰ, ਤੁਹਾਡੀ ਗੱਲ ਮੈਂ ਰੋਕਦਾ। ਆਦਮਪੁਰ ਸ਼ਹਿਰ ਤੋਂ ਤੁਸੀਂ ਬਿਲੋਂਗ ਕਰਦੇ, Jalandhar ਆਦਮਪੁਰ ਤੋਂ।
ਜੀ।
ਇੱਥੇ ਇੱਕ ਏਅਰਪੋਰਟ ਵੀ ਆ ਜਿਹਦਾ ਬਿੱਲ ਵਿਧਾਨ ਸਭਾ ਸੋਲਾਂ ਸਤਾਰਾਂ ਚ ਇੱਕ ਪਾਸ ਹੋਇਆ ਸੀ ਕਿ ਇਸ ਏਅਰਪੋਰਟ ਦਾ ਨਾਮ guru ravidas ਮਹਾਰਾਜ ਦੇ ਨਾਂ ਨਾਲ ਜਾਣਿਆ ਜਾਊਗਾ।
ਹਾਂਜੀ। ਜੀ।
ਸੋਲਾਂ ਸਤਾਰਾਂ ਤੋਂ ਬਾਅਦ ਦੇਖ ਲਓ ਹੁਣ ਛੱਬੀ ਸਤਾਈ ਹੋ ਗਈ ਆ, ਪੱਚੀ ਛੱਬੀ ਹੋ ਗਈ ਆ ਤੇ ਹੱਲੇ ਤੱਕ ਕਿਸੇ ਸਰਕਾਰ ਨੇ ਉਹ ਬਿੱਲ ਲਾਗੂ ਨਹੀਂ ਕੀਤਾ, ਹਾਲਾਂਕਿ ਵਿਧਾਨ ਸਭਾ 'ਚ ਸਰਬਸੰਮਤੀ ਨਾਲ ਪਾਸ ਹੋ ਗਿਆ ਸੀ।
ਜੀ।
ਕੀ ਕਹਿਣਾ ਚਾਹੋਗੇ, ਜਿਹੜੀ ਮੌਜੂਦਾ ਸਰਕਾਰ ਜਾਂ ਸੈਂਟਰ ਸਰਕਾਰ ਜਾਂ ਜਿਹੜੀ ਪਿਛਲੀ ਸਰਕਾਰ ਸੀ, ਉਹਨਾਂ ਨੇ ਕਿੱਥੇ ਅਣਗਹਿਲੀ ਹੋ ਗਈ ਉਹਨਾਂ ਤੋਂ?
ਦੇਖੋ ਸਰ, ਇਹਦੇ ਵਿੱਚ ਤਾਂ ਆਪਣੇ ਅਸੀਂ ਨਿਊਜ਼ ਦੇ ਵਿੱਚ ਸੁਣਿਆ ਜੀ, ਸ਼ੀਲ ਕੁਮਾਰ ਰਿੰਕੂ ਜੀ ਉਹਨਾਂ ਨੇ ਮੁੱਦਾ ਚੱਕਿਆ ਸੀ ਕਿ ਅਸੀਂ ਬਿੱਲ ਪਾਸ ਕੀਤਾ ਵਾ, ਅਤੇ ਪਰ ਇਸ ਚੀਜ਼ ਹਾਲੇ ਬੜਾ
ਉਸ ਸਮੇਂ ਕਾਂਗਰਸ ਸਰਕਾਰ ਸੀਗੀ ਜਦੋਂ ਸਰਬਸੰਮਤੀ ਸਾਰੀਆਂ ਪਾਰਟੀਆਂ ਨੇ ਦਿੱਤੀ ਸੀ।
ਹਾਂਜੀ ਹਾਂਜੀ, ਪਰ ਹਾਲੇ ਕਲੀਅਰ ਨਹੀਂ ਹੋ ਰਿਹਾ ਕਿ ਹਾਂ ਵਾਕਈ।
ਸੈਂਟਰ ਵਿੱਚ ਬੀਜੇਪੀ ਸੀਗੀ।
ਹਾਂਜੀ, ਅਤੇ ਜਿਹੜੀ ਇਹ ਪੰਜਾਬ ਦੇ ਵਿੱਚ ਕਾਂਗਰਸ ਸੀ, ਪਰ ਇਹਨਾਂ ਨੇ ਹਾਲੇ ਕਲੀਅਰ ਨਹੀਂ ਕੀਤਾ ਕਿ ਹਾਂ ਵੀ ਅਸੀਂ ਇਸ ਮਹਾਰਾਜ ਨਾਮ ਦੇ ਉੱਤੇ ਜਿਹੜਾ ਏਅਰਪੋਰਟ ਦਾ ਨਾਮ।
ਸਰ, ਕੀ ਇਹ guru ravidas ਨਾਲ ਸੰਗਤਾਂ ਦੀ ਭਾਵਨਾ ਦੇ ਨਾਲ ਖਿਲਵਾੜ ਨਹੀਂ ਕਿ ਮੌਜੂਦਾ ਸਰਕਾਰ, ਕੇਂਦਰੀ ਸਰਕਾਰ ਤੇ ਸਾਬਕਾ ਸਰਕਾਰ ਜ਼ਿਕਰ ਤੱਕ ਨਹੀਂ ਕੀਤਾ ਕਿ ਬਾਈ ਇਹ ਇੱਥੇ ਗੁਰੂ ਸਾਹਿਬ ਦੇ ਨਾਂ ਤੇ ਏਅਰਪੋਰਟ ਦਾ ਨਾਮ ਸੀ?
ਇਹ ਬਹੁਤ ਵੱਡੀ ਹਾਂਜੀ, ਇਹ ਤਾਂ ਸਰਕਾਰਾਂ ਦੇਖੋ ਤੁਹਾਡੇ ਸਾਹਮਣੇ।
ਸਮਾਜ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ?
ਸਮਾਜ ਨੂੰ ਅਸੀਂ ਇਸ ਮੁੱਦੇ 'ਚ ਇਹੀ ਕਹਿ ਸਕਦੇ ਹਾਂ ਕਿ ਤੁਸੀਂ ਜਿਹੜਾ ਆਉਣ ਵਾਲਾ ਸਮਾਂ ਵਾ, ਇਹ ਸੋਚ ਸਮਝ ਕੇ ਜਿਹੜਾ ਤੁਸੀਂ ਜਿਹੜਾ ਵਰਤੋ ਇਹਨੂੰ, ਕਿ ਜਿਹੜੇ ਸਾਡੇ ਸਮਾਜ ਦੇ ਨਾਲ ਜਿਹੜਾ ਇਹ ਤੁਸੀਂ ਹਾਲੇ ਵੀ ਦੁਰਵਰਤੋਂ ਕਰਦੇ ਆ ਜਾਂ ਸਾਡੇ ਸਮਾਜ ਨਾਲ ਨਹੀਂ ਤੁਰਦੇ ਆ, ਅਤੇ ਉਹ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਤੁਸੀਂ ਆਪਣਾ ਹੱਲ।
ਸਰ, ਆਪਾਂ ਦੇਖਦੇ ਹਾਂ ਕਿ ਵੱਖ-ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਹੈਗੀਆਂ ਮਜ਼ਦੂਰਾਂ ਦੀ, ਹੋਰ ਵੀ ਬਹੁਤ ਸਾਰੇ ਲੋਕ ਸੜਕਾਂ 'ਤੇ ਆਉਂਦੇ ਆਪਣੇ ਹੱਕਾਂ ਅਧਿਕਾਰਾਂ ਲਈ, ਪਰ ਐਸੀ ਭਾਈਚਾਰੇ ਖਾਸ ਤੌਰ 'ਤੇ ਦੁਆਬੇ ਦੇ ਜਿਹੜੇ ਲੋਕ ਆ, ਮੁੱਦੇ ਤਾਂ ਬਹੁਤ ਐਸੀ ਸਮਾਜ ਦੇ, ਚਾਹੇ ਆਦਮਪੁਰ ਏਅਰਪੋਰਟ ਦੀ ਗੱਲ ਹੋਵੇ, ਚਾਹੇ ਐਸੀ ਬੱਚਿਆਂ ਦੀ ਸਕਾਲਰਸ਼ਿਪ ਦੀ ਗੱਲ ਹੋਵੇ, ਚਾਹੇ ਤੁਗਲਕਾਬਾਦ ਗੁਰੂ ਘਰ ਦੀ ਗੱਲ ਹੋਵੇ, ਚਾਹੇ ਜਿਹੜਾ ਅਧਿਐਨ ਸੈਂਟਰ ਪੰਜਾਬ ਸਰਕਾਰ ਨੇ ਕਿਹਾ ਸੀ ਬਣਾਉਣ ਦੀ ਗੱਲ, ਕੁਛ ਨਹੀਂ ਹੋਇਆ।
ਜੀ ਜੀ।
ਕੀ ਇਹਨਾਂ ਨੂੰ ਨਹੀਂ ਆਪਣੇ ਸਮਾਜ ਦੇ ਹੱਕਾਂ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਜਿੱਦਾਂ ਬਾਕੀ ਕਰ ਰਹੇ ਆ?
ਦੇਖੋ ਭਾਜੀ, ਆਪਣਾ ਸਮਾਜ ਬਹੁਤ ਕਰਦਾ ਵਾ।
ਜਥੇਬੰਦੀਆਂ ਬਹੁਤ ਆ, ਪਰ ਹੁਣ ਕੰਮ ਕਿਹੜੀ ਕਰ ਰਹੀ ਇਸ ਸਮੇਂ?
ਦੇਖੋ, ਜਥੇਬੰਦੀਆਂ ਜਿਹੜੀਆਂ ਵਾ, ਜਥੇਬੰਦੀਆਂ ਆਪਣੀਆਂ ਬਹੁਤ ਕੰਮ ਰਹੀਆਂ, ਕੰਮ ਕਰ ਰਹੀਆਂ ਆਪਣੇ ਸਮਾਜ ਲਈ।